ਵਿਸ਼ਾ ਜਿਹੜਾ ਚਰਚਿਤ ਹੈ, ਜਿੱਦਾਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਮਸਲਾ, ਭਈਆਂ ਦਾ ਮਸਲਾ, ਨਿਤ ਘਟਨਾਵਾਂ ਜਿਹੜੀਆਂ ਸੀਰੀਅਲ ਵਾਈਜ਼ ਹੋ ਰਹੀਆਂ ਨੇ। ਪ੍ਰਵਾਸੀਆਂ ਦੇ ਵੱਲੋਂ ਪਿੰਡ ਝੱਖੀਆਂ ਦੇ ਵਿੱਚ ਇੱਕ ਨਾਬਾਲਗ ਲੜਕੀ ਨੂੰ ਵਰਗਲਾ ਕੇ ਲਿਜਾਣ ਦਾ ਮਸਲਾ ਆਇਆ ਸੀ।
ਇਹਨਾਂ ਨੇ ਆ ਕੇ ਪਿੰਡ ਦੇ ਵਿੱਚ ਉਸ ਕੁੜੀ ਨੂੰ ਵਰਗਲਾ ਕੇ ਆਪਣੇ ਨਾਲ ਭਜਾ ਕੇ ਲਿਜਾਣ ਦੀ ਕੋਸ਼ਿਸ਼ ਕੀਤੀ।
ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਵਿਸ਼ੇ ਤੇ ਆਪਾਂ ਗੱਲ ਕਰਨੀ ਹੈ। ਵਿਸ਼ਾ ਜਿਹੜਾ ਚਰਚਿਤ ਹੈ, ਜਿੱਦਾਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਮਸਲਾ, ਭਈਆਂ ਦਾ ਮਸਲਾ, ਨਿਤ ਘਟਨਾਵਾਂ ਜਿਹੜੀਆਂ ਸੀਰੀਅਲ ਵਾਈਜ਼ ਹੋ ਰਹੀਆਂ ਨੇ, ਉਸ ਮਸਲੇ ਦੇ ਉੱਤੇ ਅੱਜ ਗੱਲ ਕਰਾਂਗੇ ਆਪਣੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਜਿੱਥੇ ਸ਼ਮਸ਼ੇਰ ਸਿੰਘ ਸ਼ੇਰਾ, ਔਰ ਜਿੱਥੇ ਹਰ ਵਕਤ ਸਮਾਜ ਸੇਵਾ ਵਾਸਤੇ ਵੀ ਯੂਨੀਅਨ ਦੇ ਵੱਲੋਂ ਵੀ ਸਮਾਜ ਦੀਆਂ ਜਿੱਥੇ ਸਮਾਜ ਵਿੱਚੋਂ ਸੇਵਾਵਾਂ ਲੈ ਕੇ ਸਮਾਜ ਦੇ ਉੱਤੇ ਹੀ ਸੇਵਾਵਾਂ ਉਹ ਲਾਉਣ ਵਾਸਤੇ, ਸਮਾਜ ਦੀ ਸੇਵਾ ਵਾਸਤੇ ਤਤਪਰ ਰਹਿੰਦੇ ਨੇ। ਇੱਕ ਵਿਸ਼ੇ ਤੇ ਆਪਾਂ ਅੱਜ ਗੱਲ ਕਰਨੀ ਹੈ, ਜਿਹੜਾ ਵਿਸ਼ਾ ਆ ਥੋੜ੍ਹੇ ਦਿਨ ਪਹਿਲਾਂ ਹੀ ਜਿੱਥੇ ਪ੍ਰਵਾਸੀਆਂ ਦੇ ਵੱਲੋਂ, ਦੋ ਪ੍ਰਵਾਸੀਆਂ ਦੇ ਵੱਲੋਂ ਪਿੰਡ ਝੱਖੀਆਂ ਦੇ ਵਿੱਚ ਇੱਕ ਨਾਬਾਲਗ ਲੜਕੀ ਨੂੰ ਵਰਗਲਾ ਕੇ ਲਿਜਾਣ ਦਾ ਮਸਲਾ ਆਇਆ ਸੀ, ਤੇ ਉਹਦੇ ਵਿੱਚ ਬੇਸ਼ੱਕ ਪਿੰਡ ਜਿਹੜਾ ਐਕਟਿਵ ਸੀ ਇਸ ਗੱਲ ਤੇ, ਉਹਨਾਂ ਨੇ ਇਹ ਸਾਰੇ ਜਿਹੜੇ ਮਸਲੇ ਨੂੰ ਬੜੀ ਗੰਭੀਰਤਾ ਦੇ ਨਾਲ ਲੈ ਲਿਆ ਤੇ ਪ੍ਰਵਾਸੀ ਫੜ ਵੀ ਲਏ। ਉਸੇ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਾਂਗੇ ਇਹ ਵੀ ਇਹ ਰਹਿਣ ਵਾਲੇ ਕਿੱਥੇ ਦੇ ਸਨ ਪ੍ਰਵਾਸੀ, ਤੇ ਪਿੰਡ ਝੱਖੀਆਂ ਦੇ ਵਿੱਚ ਕਿਵੇਂ ਇਹਨਾਂ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦੇ ਅੰਜਾਮ ਦੇਣ ਦਾ ਯਤਨ ਕੀਤਾ, ਤੇ ਆਪਾਂ ਪਤਾ ਕਰਦੇ ਹਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਜਿੱਥੇ ਅਨੰਦਪੁਰ ਸਾਹਿਬ ਤੋਂ ਸ਼ਮਸ਼ੇਰ ਸਿੰਘ ਸ਼ੇਰਾ, ਇਹਨਾਂ ਦਾ ਪਿੰਡ ਝੱਖੀਆਂ ਹੀ ਹੈ ਤੇ ਇਹਨਾਂ ਦੇ ਕੋਲੋਂ ਹੀ ਆਪਾਂ ਪਤਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਤੁਸੀਂ ਇਸ ਭਖਦੇ ਮਸਲੇ ਦੇ ਉੱਤੇ ਅੱਜ ਵਿਚਾਰ ਚਰਚਾ ਕਰਨ ਵਾਸਤੇ ਆਏ ਹੋ। ਭਾਵੇਂ ਕਿ ਪਿਛਲੇ ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡੀ ਘਿਨਾਉਣੀ ਹਰਕਤ ਜਿਹੜੀ ਵਾਪਰੀ ਸੀਗੀ, ਇਹਨਾਂ ਪ੍ਰਵਾਸੀਆਂ ਵੱਲੋਂ, ਇਹਨਾਂ ਭਈਆਂ ਵੱਲੋਂ ਕੀਤੀ ਗਈ ਸੀ, ਜਿੱਥੇ ਕਿ ਇਹਨਾਂ ਨੂੰ ਇਸ ਮਸਲੇ ਦੇ ਵਿੱਚ ਸਹਿਮ ਦੇ ਤੌਰ ਤੇ ਗੰਭੀਰ ਲੈਂਦੇ ਹੋਏ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਕਰ ਰਹੇ ਆ, ਉਹਨਾਂ ਤੋਂ ਪਿੱਛੇ ਹਟ ਜਾਣਾ ਚਾਹੀਦਾ ਸੀ। ਪਰ ਇਹਨਾਂ ਪ੍ਰਵਾਸੀਆਂ ਦੇ, ਇਹਨਾਂ ਭਈਆਂ ਦੇ, ਯੂਪੀ ਬਿਹਾਰ ਤੇ ਜੋ ਲੋਕ ਆਏ ਹੋਏ ਨੇ, ਕ੍ਰਿਮੀਨਲ ਕਿਸਮ ਦੇ ਲੋਕ, ਇਹਨਾਂ ਦੇ ਹੌਸਲੇ ਹੋਰ ਵੱਧਦੇ ਜਾ ਰਹੇ ਆ।
ਹੂੰ
ਇਸੇ ਲੜੀ ਤਹਿਤ ਬੀਤੇ ਦਿਨੀ ਮੇਰੇ ਆਪਣੇ ਪਿੰਡ ਛੋਟੀ ਝੱਖੀਆਂ ਦੇ ਵਿੱਚ ਦੋ ਪ੍ਰਵਾਸੀ ਮਜ਼ਦੂਰ, ਜੋ ਕਿ ਮੌਜੂਦਾ ਇਸ ਟਾਈਮ ਅਨੰਦਪੁਰ ਸਾਹਿਬ ਰਹਿ ਰਹੇ ਨੇ, ਤੇ ਇੱਕ ਭਈਆ ਜਿਹੜਾ ਹੈਗਾ ਯੂਪੀ ਤੋਂ ਹੈ, ਦੂਜਾ ਬਿਹਾਰ ਤੋਂ ਹੈ। ਦੋਨੋਂ ਇਹ ਆਪਣੇ ਕਿਸੇ ਸਾਧਨ ਰਾਹੀਂ ਮੇਰੇ ਪਿੰਡ ਦੇ ਵਿੱਚ ਦਾਖਲ ਹੋਏ। ਇੱਕ ਛੋਟੀ ਬੱਚੀ ਦੇ ਨਾਲ ਕਿਵੇਂ ਇਹਨਾਂ ਦਾ ਤਾਲਮੇਲ ਹੋਇਆ, ਉਹ ਇੱਕ ਜਾਂਚ ਦਾ ਵਿਸ਼ਾ ਹੈ।
ਹੂੰ
ਇਹਨਾਂ ਨੇ ਆ ਕੇ ਪਿੰਡ ਦੇ ਵਿੱਚ ਉਸ ਕੁੜੀ ਨੂੰ ਵਰਗਲਾ ਕੇ ਆਪਣੇ ਨਾਲ ਭਜਾ ਕੇ ਲਿਜਾਣ ਦੀ ਕੋਸ਼ਿਸ਼ ਕੀਤੀ। ਜਦੋਂ ਕੁੜੀ ਨੂੰ ਲੈ ਕੇ ਇਹ ਭੱਜੇ ਤਾਂ ਉਸੇ ਸਮੇਂ ਅਚਾਨਕ ਕੁੜੀ ਦਾ ਪਿਤਾ ਜਿਹੜਾ ਘਰ ਆ ਗਿਆ। ਘਰ ਆ ਕੇ ਉਹਨੇ ਜਦੋਂ ਦੇਖਿਆ ਕਿ ਕਿ ਬੱਚੀ ਘਰ ਨਹੀਂ ਹੈ, ਤਾਂ ਉਹਨੇ ਪਿੰਡ ਦੇ ਸਰਪੰਚ ਮੇਜਰ ਸਿੰਘ ਨੂੰ ਫੋਨ ਕੀਤਾ ਕਿ ਮੇਰੀ ਬੇਟੀ ਹੈ ਜਿਹੜੀ ਉਹ ਘਰੋਂ ਗਾਇਬ ਹੈ, ਬਈ ਤੁਸੀਂ ਕੋਸ਼ਿਸ਼ ਕਰੋ, ਪਤਾ ਕਰੋ ਕਿੱਥੇ ਆ। ਸਾਡੇ ਪਿੰਡ ਦੀ ਟੀਮ ਐਕਟਿਵ ਹੈ, ਸਰਪੰਚ ਸਾਹਿਬ ਹੈ, ਹੋਰ ਪਿੰਡ ਦੇ ਮੋਹਤਬਰ ਬੰਦਿਆਂ ਨੇ ਤੁਰੰਤ ਆਪਣੀ ਟੀਮ ਐਕਸ਼ਨ 'ਚ ਲਈ ਤੇ ਪਿੰਡ ਦੇ ਵਿੱਚ ਪਹਿਰਾ ਲੱਗਿਆ ਹੋਇਆ ਹੋਣ ਕਾਰਨ ਵੀ ਉਹ ਜਦੋਂ ਕੁੜੀ ਨੂੰ ਲੈ ਕੇ ਜਾ ਰਹੇ ਸੀ, ਬੱਸ ਸਟੈਂਡ ਵੱਲ ਨੂੰ ਆ ਰਹੇ ਸੀ, ਤਾਂ ਉਹਨਾਂ ਨੂੰ ਰੋਕ ਕੇ ਪੁੱਛਿਆ ਗਿਆ, ਕਿਉਂਕਿ ਜਿਹੜੇ ਪਹਿਰੇਦਾਰ ਨੇ ਜਾਂ ਪਿੰਡ ਦਾ ਕੋਈ ਵੀ ਬੰਦਾ, ਉਹਨਾਂ ਨੂੰ ਇਹ ਸਖਤ ਹਦਾਇਤ ਹੈ ਪੰਚਾਇਤ ਵੱਲੋਂ ਕਿ ਪ੍ਰਵਾਸੀ ਜਾਂ ਕੋਈ ਵੀ ਅਣਪਛਾਤਾ ਬੰਦਾ ਪਿੰਡ ਦੇ ਵਿੱਚ ਆਉਂਦਾ, ਉਹਦਾ I card ਵਗੈਰਾ ਚੈੱਕ ਕਰਿਆ ਜਾਵੇ, ਪਤਾ ਕਰਿਆ ਜਾਵੇ ਵੀ ਇਹ ਬੰਦਾ ਕੌਣ ਹੈ, ਕਿੱਥੋਂ ਆਇਆ, ਕਿਸ ਕੰਮ ਲਈ ਆਇਆ।
ਬਿਲਕੁਲ।
ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ ਤੇ ਉਹਨਾਂ ਦੇ ਕੋਲ ਉਸ ਸਮੇਂ ਕੋਈ ਆਧਾਰ ਕਾਰਡ ਜਾਂ I D proof ਨਹੀਂ ਸੀ। ਉਸ ਚੀਜ਼ ਨੂੰ ਦੇਖਦੇ ਹੋਏ ਉਹਨਾਂ ਨੂੰ ਪਿੰਡ ਨੂੰ ਰੋਕਿਆ ਗਿਆ। ਜਦੋਂ ਸਖਤੀ ਨਾਲ ਪੁੱਛਗਿੱਛ ਕਰੀ ਤਾਂ ਇਹ ਗੱਲ ਸਾਬਤ ਹੋਈ ਕਿ ਉਹ ਕੁੜੀ ਨੂੰ, ਜੋ ਕਿ ਸੱਤਵੀਂ ਕਲਾਸ ਵਿੱਚ ਪੜ੍ਹਦੀ ਹੈ, ਸਿਰਫ ਤੇਰਾਂ ਸਾਲ ਉਹਦੀ ਉਮਰ ਹੈ, ਤਾਂ ਉਹਨੂੰ ਭਜਾ ਕੇ ਲਿਜਾਣ ਵਾਸਤੇ ਆਪਣੀ ਤਿਆਰੀ ਕਰਕੇ ਆਏ ਸੀਗੇ, ਲਿਜਾਣ ਦੀ ਤਿਆਰੀ 'ਚ ਸੀਗੇ। ਪਿੰਡ ਦੀ ਮੁਸਤੈਦੀ ਦੇ ਨਾਲ, ਨੌਜਵਾਨਾਂ ਦੇ ਸਹਿਯੋਗ ਦੇ ਨਾਲ ਉਸ ਕੁੜੀ ਨੂੰ ਭਜਾ ਕੇ ਲਿਜਾਣ ਤੋਂ ਰੋਕ ਲਿਆ ਗਿਆ।
ਹੂੰ ਹੂੰ ਜਿੱਥੇ ਝੱਖੀਆਂ ਦੇ ਵਿੱਚ, ਛੋਟੀਆਂ ਝੱਖੀਆਂ ਵਿੱਚ ਪ੍ਰਧਾਨ ਸਾਹਿਬ ਤੇ ਪਿੰਡ ਦੇ ਸਰਪੰਚ ਤੇ ਹੋਰ ਮੋਹਤਬਾਰ ਸੱਜਣ ਐਕਟਿਵ ਸਨ, ਸੁਚੇਤ ਸਨ, ਤਾਂ ਇਹ ਅਣਸੁਖਾਵੀ ਕੋਈ ਘਟਨਾ ਨਹੀਂ ਹੋ ਸਕੀ। ਤੇ ਉਹਨਾਂ ਨੇ ਸੁਚੇਤ ਹੋਣ ਕਰਕੇ ਹੀ, ਮੈਂ ਕਹਿੰਦਾ ਜਿਹੜੇ ਪਿੰਡਾਂ ਦੇ ਵਿੱਚ ਅੱਜ ਵੀ ਕੁਝ ਬੰਦੇ ਜਿਹੜੇ ਜ਼ਿਆਦਾ ਸਾਥ ਦਿੰਦੇ ਨੇ, ਇਸ ਗੱਲ ਤੇ ਤੂਲ ਦਿੰਦੇ ਨੇ, ਨਹੀਂ ਇਹ ਇਹ ਕੁਝ ਨਹੀਂ ਹੋਣਾ ਚਾਹੀਦਾ, ਤੇ ਔਰ ਇਹਨਾਂ ਦੀ ਸਪੋਰਟ ਵਿੱਚ ਖੜੇ ਨੇ। ਤੇ ਮੈਂ ਆਪਾਂ ਆਪਾਂ ਵੀ ਨਹੀਂ ਕਹਿੰਦੇ ਕਿ ਇਹਨਾਂ ਨੂੰ ਕੰਮ ਨਾ ਦਿਓ, ਕੰਮ ਤੇ ਲਾਓ ਜ਼ਰੂਰ, ਕੰਮ ਕਰਾਓ, ਪਹਿਲਾਂ ਵੀ ਕੰਮ ਕਰਦੇ ਸਨ। ਪਰ ਅਸਲ ਵਿੱਚ ਹੋਣਾ ਕੀ ਚਾਹੀਦਾ, ਜਿਹੜੇ ਪਿੰਡਾਂ ਦੇ ਵਿੱਚ ਬੰਦੇ ਸਾਥ ਦੇ ਰਹੇ ਨੇ ਜਾਂ ਪਿੰਡ ਦੀਆਂ ਪੰਚਾਇਤਾਂ ਵੀ ਕੁਛ ਕਈ ਜਗ੍ਹਾ ਤੇ ਨਾਲ ਖੜਦੀਆਂ ਨੇ, ਉਹਨਾਂ ਨੂੰ ਕਿਆ ਆਪਾਂ ਮੈਸੇਜ ਦੇਣਾ ਚਾਹ?
ਦੇਖੋ, ਪੰਚਾਇਤਾਂ ਤਾਂ ਨਹੀਂ ਇਹਨਾਂ ਦਾ ਸਾਥ ਦੇ ਰਹੀਆਂ, ਕਿਉਂਕਿ ਲੋਕ ਇਹਨਾਂ ਦੇ ਰਹਿਣ ਸਹਿਣ ਤੋਂ, ਇਹਨਾਂ ਦੇ ਜੋ ਫਿਰਕਾ ਪ੍ਰਸਤੀ ਹੈ, ਉਹ ਤੋਂ ਲੋਕ ਤੰਗ ਨੇ।
ਹੂੰ ਹੂੰ ਹੂੰ
ਆਮ ਜਿਹੜੀ ਪਬਲਿਕ ਹੈ ਇਹਨਾਂ ਪ੍ਰਵਾਸੀਆਂ ਤੋਂ ਹੁਣ ਤੰਗ ਹੈ, ਕਿਉਂਕਿ ਇਹ ਲੋਕ ਆਏ ਸੀ ਸਿਰਫ ਮਜ਼ਦੂਰੀ ਕਰਨ ਵਾਸਤੇ। ਬਿਹਾਰ ਤੋਂ ਭਈਏ ਪਹਿਲਾਂ ਵੀ ਆਉਂਦੇ ਆ, ਪਹਿਲਾਂ ਵੀ ਪ੍ਰਵਾਸੀਆਂ ਦੀ ਲੇਬਰ ਆਉਂਦੀ ਆ, ਉਹ ਸਾਡੀਆਂ ਮੋਟਰਾਂ ਤੇ ਖੇਤਾਂ ਦੇ ਵਿੱਚ ਰਹਿੰਦੇ ਸੀ, ਕੰਮ ਕਰਕੇ ਵਾਪਸ ਚਲੇ ਜਾਂਦੇ ਸੀ। ਪਰ ਜਦੋਂ ਤੋਂ ਯੂਪੀ ਦੇ ਵਿੱਚ ਜੋਗੀ ਦਾ ਰਾਜ ਆਇਆ, ਉਦੋਂ ਤੋਂ ਜਿਹੜੇ ਕ੍ਰਿਮੀਨਲ ਕਿਸਮ ਦੇ ਲੋਕ ਹੈ ਉਹ ਯੂਪੀ ਛੱਡ ਕੇ ਸਾਰੇ ਪੰਜਾਬ ਦੇ ਵਿੱਚ ਦਖਲ ਹੋ ਗਏ ਆ।
ਹੂੰ
ਪੰਜਾਬ ਦੇ ਵਿੱਚ ਆਉਣ ਕਰਕੇ ਉਹਨਾਂ ਨੇ ਉਹੀ ਬਿਰਤੀ ਆਪਣੀ ਜੋ ਯੂਪੀ 'ਚ ਸੀ, ਉਹ ਆਪਣੀ ਗੁੰਡਾਗਰਦੀ ਜਿਹੜੀ ਪੰਜਾਬ 'ਚ ਸ਼ੁਰੂ ਕਰ ਦਿੱਤੀ ਹੈ। ਪੰਜਾਬ ਦੇ ਵਿੱਚ ਇਹ ਹੁਣ ਵਪਾਰ ਕਰ ਰਹੇ ਆ, ਨਾ ਕਿ ਲੇਬਰ ਕਰ ਰਹੇ ਆ। ਜਿਹੜਾ ਵਪਾਰ ਦਾ ਕੰਮ ਸਾਡੀ ਇੱਕ ਤਾਂ ਸਭ ਤੋਂ ਵੱਡੀ ਸਮੱਸਿਆ ਇਹ ਖੜ੍ਹੀ ਹੋ ਗਈ, ਜਿਹੜੇ ਸਾਡੇ ਆਪਣੇ ਗਰੀਬ ਪਰਿਵਾਰਾਂ ਦੇ ਲੋਕ ਛੋਟੇ-ਮੋਟੇ ਕੰਮ ਕਰਦੇ ਸੀ, ਸਬਜ਼ੀ ਦੇ, ਰੇਹੜੀਆਂ ਦੇ ਜਾਂ ਹੋਰ ਕੋਈ ਆਹ ਫਾਸਟ ਫੂਡ ਦੇ ਕੰਮ ਕਰਦੇ ਸੀ, ਉਹ ਕੰਮ ਸਾਡੇ ਲੋਕਾਂ ਦੇ ਬੰਦ ਹੋ ਗਏ। ਇਹ ਹੁਣ ਭਈਏ ਪ੍ਰਵਾਸੀ ਜਿਹੜੇ ਇਸ ਕੰਮ ਨੂੰ ਉਹੀ ਕਰ ਰਹੇ ਆ।
ਹਾਂਜੀ।
ਬਈ ਆਮ ਲੋਕ ਇਹਨਾਂ ਦਾ ਸਾਥ ਨਹੀਂ ਦਿੰਦੇ, ਪਰ ਕੁਝ ਲੋਕ ਆਪਣੇ ਨਿੱਜੀ ਮੁਫਾਦ ਵਾਸਤੇ, ਜਿਵੇਂ ਬੀਤੇ ਦਿਨੀ ਅਨੰਦਪੁਰ ਸਾਹਿਬ 'ਚ ਇੱਕ ਘਟਨਾ ਵਾਪਰੀ ਹੈ, ਉੱਥੋਂ ਆ ਕੇ ਉਹ ਭਈਆਂ ਦੀ ਇੰਨੀ ਹਿੰਮਤ ਪੈ ਗਈ, ਇੰਨੀ ਉਹ ਗੁੰਡਾਗਰਦੀ ਤੇ ਉਤਰਿਆ, ਇੱਕ ਨਾਬਾਲਗ ਬੱਚੀ ਨੂੰ ਕੱਢ ਕੇ ਲਿਜਾਣ ਵਾਸਤੇ ਤਿਆਰ ਹੋ ਗਏ ਸੀ।
ਬਿਲਕੁਲ ਬਿਲਕੁਲ, ਨਿੱਤ ਘਟਨਾਵਾਂ ਹੋ ਰਹੀਆਂ, ਪਰ ਇਹ ਘਟਨਾਵਾਂ ਹੋਣ ਦੇ ਬਾਵਜੂਦ ਵੀ ਅਜੇ ਤੱਕ ਉਹ ਪਿੱਛੇ ਨਹੀਂ ਹਟਦੇ, ਜਦੋਂ ਕਿ ਚਾਹੀਦਾ ਇਹ ਸੀ ਕਿ ਉਹਨਾਂ ਨੂੰ ਬਿਲਕੁਲ ਹੁਣ ਚੁੱਪ ਰਹਿ ਜਾ- ਚੁੱਪ ਹੋ ਜਾਣਾ ਚਾਹੀਦਾ ਸੀਗਾ, ਭਾਵ ਇਹੋ ਜਿਹੀਆਂ ਘਟਨਾਵਾਂ ਤੋਂ ਡਰ ਜਾਣਾ ਚਾ। ਪਰ ਹੁਸ਼ਿਆਰਪੁਰ ਵਿੱਚ ਘਟਨਾ ਵਾਪਰੀ, ਉਹ ਤੋਂ ਬਾਅਦ ਸੀਰੀਅਲ ਵਾਜ ਮੁੜ ਕੇ ਹਜੇ ਤੱਕ ਵੀ ਪਿੱਛੇ ਨਹੀਂ ਹਟੇ। ਇਸ ਕਰਕੇ ਅਸਲ ਵਿੱਚ ਚਾਹੀਦਾ ਇਹ ਹੈ ਪਿੰਡ ਦੀਆਂ ਜਿੱਥੇ ਪੰਚਾਇਤਾਂ ਵੀ ਹੈ ਜਾਂ ਪਿੰਡ ਦੇ ਮੋਹਤਬਰ ਬੰਦੇ ਆ ਜਾਂ ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਕੰਮ ਵਾਸਤੇ ਵੀ ਰੱਖੇ ਹੋਏ ਨੇ, ਲੋੜ ਹੈ ਕਿ ਉਹ ਇਹਨਾਂ ਦੀ ਜ਼ਰੂਰ ਵੈਰੀਫਿਕੇਸ਼ਨ ਜ਼ਰੂਰ ਕਰਵਾਉਣ। ਪੁਲਿਸ ਦੇ ਕੋਲ ਵੀ ਇਹਨਾਂ ਦੇ ਕੋਈ ਪ੍ਰੂਫ ਹੋਣ, ਪੁਲਿਸ ਪ੍ਰਸ਼ਾਸਨ ਦੇ ਕੋਲ ਤੇ ਪਿੰਡ ਦੀਆਂ ਪੰਚਾਇਤਾਂ ਦੇ ਕੋਲ ਵੀ ਇਹਨਾਂ ਦੇ ਪ੍ਰੂਫ ਹੋਣ, ਤਾਂ ਜੋ ਜੇ ਕੋਈ ਇਹੋ ਜਿਹੀ ਘਟਨਾ ਨੂੰ ਇਹ ਅੰਜਾਮ ਦਿੰਦੇ ਵੀ ਹੈ ਤਾਂ ਇਹਨਾਂ ਦਾ ਪਿੱਛਾ ਕੀਤਾ ਜਾ ਸਕੇ। ਸੋ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।